ਪਿਛਲੇ ਸਾਲ ਇਹਨੇ ਸੇਮ ਡੇ ਇਸ ਟਾਈਮ ਕਿਰਨ ਨੂੰ ਡ੍ਰਿਪ ਲੱਗੀ ਹੋਈ ਸੀ ਤੇ ਤਿਆਰੀ ਸੀ ਬਸ ਇਬਾਦਤ ਦੇ ਆਉਣ ਦੀ, ਹਨਾ?
ਬੋਲੇ ਸੋ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। Birthday to you, happy birthday to Ibadat, happy birthday to you. ਉੱਠ ਗਿਆ ਮੇਰਾ ਪੁੱਤ, ਉੱਠ ਗਿਆ। ਓਏ ਹੋਏ ਓਏ ਹੋਏ, ਉੱਠ ਗਿਆ, ਉੱਠ ਗਿਆ। ਇੱਧਰ ਆ ਜਾ, ਇੱਧਰ ਆਜੋ, ਆਜੋ, ਆਜੋ। Happy birthday. Wow, ਵਾਚੀ ਵਾਚੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ?
ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਤੇ ਅੱਜ ਸਾਡੀ ਇਹ ਗੁਗਲੂ ਉੱਠ ਗਈ ਹੈ ਜੀ। ਫਤਿਹ ਬੁਲਾਓ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਹੋਏ। ਅੱਜ ਇਬਾਦਤ ਦਾ ਪਹਿਲਾ ਜਨਮ ਦਿਨ। ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਬਾਦਤ 1 ਸਾਲ ਦੀ ਹੋ ਗਈ ਹੈ। ਤੁਸੀਂ ਇਸ ਸਾਲ ਦੇ ਵਿੱਚ ਇਬਾਦਤ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਔਰ ਇਬਾਦਤ ਦੀ ਜਿਹੜੀ ਗਰੋਥ ਸੀ, ਉਹਦੇ ਵਿੱਚ ਤੁਸੀਂ ਪੂਰਾ ਦੱਸਦੇ ਰਹੇ ਵੀ ਕਿਵੇਂ ਕਿਵੇਂ ਆਪਾਂ ਬੱਚੇ ਨੂੰ ਪਾਲੀਏ, ਥੋੜੀ ਥੋੜੀ ਚੀਜ਼ਾਂ ਦੱਸਦੇ ਰਹੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣੀਆਂ ਤੁਹਾਡੀਆਂ ਦੁਆਵਾਂ, ਤੁਹਾਡੀਆਂ ਬਲੇਸਿੰਗਸ ਦੇਣ ਵਾਸਤੇ। ਸੋ ਅੱਜ ਇਬਾਦਤ ਦੇ ਜਨਮ ਦਿਨ ਦੇ ਉੱਪਰ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਹੋਏਗਾ, ਬਾਬਾ ਜੀ ਆਣਗੇ ਤੇ ਪਰਿਵਾਰ ਸਾਰਾ ਇਕੱਠਾ ਹੋਇਆ ਹੈ ਤੇ ਨਾਲ ਲੰਗਰ ਪਾਣੀ ਬਣਾ ਰਹੇ ਨੇ ਮੰਮੀ ਹੁਣੇ। ਮੰਮੀ ਨੇ ਚੱਕ ਰੱਖੇ ਨੇ ਫੱਟੇ ਸਵੇਰੇ ਸਵੇਰੇ ਉੱਠ ਕੇ ਤੇ ਆਪ ਬੱਚੇ ਵੀ ਸਵੇਰੇ ਸਵੇਰੇ ਆਪਣਾ ਨਹਾ ਧੋ ਕੇ ਤਿਆਰ ਹੋ ਗਏ। ਹੁਣ ਇਬਾਦਤ ਹੁਣ ਉੱਠੀ ਹੈ ਜੀ। ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਕਲੈਪਿੰਗ ਕਰ ਦਿਓ ਹੈਪੀ ਬਰਥਡੇ ਵਾਲੀ।
ਹੈਪੀ ਬਰਥਡੇ ਕਰ ਦੋ।
To you.
ਤੁਸੀਂ ਵੀ ਕਰ ਦੋ, ਕਲੈਪਿੰਗ ਕਰ ਦੋ।
ਕਲੈਪਿੰਗ ਕਰ ਦਿਓ, ਕਲੈਪਿੰਗ ਕਰ ਦਿਓ, ਕਰ ਦਿਓ। ਚੱਲ, ਸਵੇਰੇ ਸਵੇਰੇ ਹੁਣੀ ਉੱਠੀ ਹੈ। ਲਓ ਜੀ, ਹੁਣ ਸਭ ਤੋਂ ਪਹਿਲਾਂ ਅਸੀਂ ਤਿਆਰ ਹੋ ਜਾਈਏ। ਮੰਮੀ ਬਣਾ ਰਹੇ ਨੇ ਸਬਜ਼ੀਆਂ, ਕਿਰਨ ਹੁਣ ਕਲੈਪਿੰਗ, ਇਹ ਲੇਟ ਹੈ ਥੋੜੀ ਜੀ। ਤੇ ਫਿਰ ਅਸੀਂ ਬਾਬਾ ਜੀ ਨੂੰ ਲੈਣ ਜਾਣਾ 11 ਵਜੇ ਦੇ ਕਰੀਬ। ਸੁਖਮਨੀ ਸਾਹਿਬ ਆਰੰਭ ਹੋਣਗੇ, ਫਿਰ ਬਾਬਾ ਜੀ ਆਣਗੇ, ਦਰਸ਼ਨ ਕਰਾਂਗੇ। ਮਤਲਬ ਕੁੱਲ ਜਹਾਨ ਦੇ ਮਾਲਕ ਨੇ ਆਣਾ ਹੈ ਬੱਚੇ ਨੂੰ ਆਸ਼ੀਰਵਾਦ ਦੇਣ ਵਾਸਤੇ। ਸੋ ਆਪਾਂ ਪਹਿਲਾਂ ਤਿਆਰੀਆਂ ਕਰ ਲਈਏ। ਲਓ ਜੀ, ਅਗਮ ਚਾਹ ਦੇ ਉੱਪਰ ਹੱਥ ਸੇਕਦਾ ਹੋਇਆ। ਹੱਥ ਇਹਦੇ ਠੰਡੇ ਨਹੀਂ, ਇੰਨੀ ਠੰਡ ਤਾਂ ਪੈਣੀ ਨਹੀਂ ਮਾਮਾ ਜਿੰਨਾ ਤੂੰ ਹੱਥ ਠੰਡੇ ਚ। ਇੱਧਰ ਕਿਰਨ ਪਿਆਜ਼ਾਂ ਨੂੰ ਕੱਟਦੇ ਹੋਏ ਚੋਪਿੰਗ ਦੇ ਵਿੱਚ, ਤਾਂ ਅਦਰਕ ਉਦਰਕ ਸਾਰੀ ਕੱਟ ਲਈਏ। ਇਹ ਅੱਜ ਮੰਮੀ ਦੀ ਰੈਸਪੀ ਬਣ ਰਹੀ ਹੈ ਤੇ ਬਹੁਤ ਵਧੀਆ ਖਾਣਾ ਅੱਜ ਮੰਮੀ ਨੇ ਬਣਾਉਣਾ ਤੇ ਅਸੀਂ ਰੱਜ ਰੱਜ ਖਾਣਾ ਤੇ ਬਾਬਾ ਜੀ ਨੂੰ ਭੋਗ ਲੱਗੇਗਾ ਪਹਿਲਾਂ। ਤੂੰ ਬਸ ਕਰ ਮਾਮਾ, ਇੰਨੀ ਠੰਡ ਹੈ ਨਹੀਂ ਜਿੰਨੇ ਤੂੰ ਸੋਚੀ ਜਾਂਦਾ। ਓਏ ਹੋਏ ਓਏ ਹੋਏ ਓਏ ਹੋਏ, ਹੱਸ ਰਹੀ ਦੇਖੀ ਸਿਰ ਸਿਰ ਨੂੰ। ਹਾਏ, ਕਿਵੇਂ ਸਮਾਈਲ ਕਰ ਰਿਹਾ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ। ਚਾਹ ਚੂਹ ਪਿਲਾ ਦੋ ਮੰਮੀ ਮੈਨੂੰ ਕੋਈ।
ਬਣਾ ਤਾਂ ਲਈ ਕਿਰਨ।
ਕਿਰਨ, ਕੀ ਗੱਲ ਹੈ, ਲੇਟ ਕਰਤਾ ਤੁਸੀਂ ਅੱਜ ਚਾਹ ਨਾਲ?
ਸਾਰੇ ਪਿਆਜ਼ ਹੋ ਗਏ ਚੋਪ?
ਸਾਰੇ ਹੋ ਗਏ।
ਚਲੇ ਜੀ ਚਲੇ। ਬਾਲ ਜਰਾ ਮੈਂ ਚੁੰਨੀ ਲਾ, ਪਤਾ ਨਹੀਂ ਮੈਂ ਤਾਂ ਗਰਮੀ ਲੱਗਦੀ ਪਈ, ਗਰਮੀ ਲੱਗਦੀ।
ਗਰਮੀ ਲੱਗ ਰਹੀ ਹੈ, ਗਰਮੀ ਲੱਗਣ ਲੱਗ ਗਈ। ਪਿਛਲੇ ਸਾਲ ਇਸ ਟਾਈਮ ਕਿਰਨ ਨੂੰ ਡ੍ਰਿਪ ਲੱਗਾ ਹੋਇਆ ਸੀ, ਹਨਾ? ਕਿਵੇਂ ਦਾ ਫੀਲ ਹੋ ਰਿਹਾ ਅੱਜ ਸਾਲ ਹੋ ਗਿਆ?
ਸਾਲ ਮਤਲਬ ਸਾਲ ਬੀਤ ਗਿਆ, ਪਤਾ ਵੀ ਨਹੀਂ ਲੱਗਿਆ।
ਨਹੀਂ, ਕਿਉਂ ਨੀ ਲੱਗਿਆ ਪਤਾ? ਲੱਗਿਆ ਪਤਾ।
ਨਹੀਂ, ਮਤਲਬ ਕਿ ਇੰਨੀ ਸਪੀਡ ਤੇ ਟਾਈਮ ਨਿਕਲਿਆ, ਮਤਲਬ ਕਹਿਣ ਦਾ।
ਬਿਜ਼ੀ ਬਹੁਤ ਹੋ ਗਈ ਲਾਈਫ, ਤਾਂ ਕਰਕੇ ਪਤਾ ਜੇ ਵਿਹਲੇ ਹੁੰਦੇ ਫਿਰ ਪਤਾ ਲੱਗ ਜਾਂਦਾ ਵੀ ਟਾਈਮ ਲੱਗਿਆ। ਪਰ ਸਹੀ ਗੱਲ ਏ, ਇਸ ਟਾਈਮ ਤੇ ਜਿਉਣੇ ਦੀ ਟੈਨਸ਼ਨ ਦਾ ਕੋਈ ਉਹ ਟਿਕਾਣਾ ਨਹੀਂ ਸੀ।
ਕਾਕੇ ਨੰਗੇ ਪੈਰੀ ਨਹੀਂ,
ਪੁੱਤ ਜਰਾਬ ਪਾ ਜਾਂ ਜੁੱਤੀ ਪਾ।
ਠੰਡਾ ਠੰਡਾ ਬਹੁਤ ਆ। ਤੂੰ ਉਹਦੇ ਲਾਗੇ ਪੈ, ਇਬਾਦਤ ਲਾਗੇ।
ਤੇ ਇੰਨੀ ਟੈਨਸ਼ਨ ਮਚੀ ਵੀ ਸੀ ਨਾ, ਇੰਨੀ ਜ਼ਿਆਦਾ ਟੈਨਸ਼ਨ। ਮੈਂ, ਮੰਮੀ ਤੇ ਕਿਰਨ ਸੀ ਹਸਪੀਟਲ ਦੇ ਵਿੱਚ। ਹਲੇ ਭਾਬੀ ਹੋਣੀ, ਵੀਰੇ ਹੋਣੀ, ਡੈਡੀ ਹੋਣੀ ਹਲੇ ਇੱਥੇ ਹੀ ਸੀ, ਘਰੇ ਹੀ ਸੀ। ਬਸ ਦੱਸ ਨਹੀਂ ਸਕਦੇ ਵੀ ਉਸ ਟਾਈਮ ਕੀ ਹਾਲਤ ਸੀ। ਕਿਰਨ ਨੂੰ ਵੀ ਟੈਨਸ਼ਨ, ਉਹਦੇ ਕੋਲ ਸਟ੍ਰੈਸ ਤਾਂ ਹੁੰਦਾ ਹੀ ਏ।
ਪਰ ਵੈਸੇ ਹੁੰਦਾ ਨਾ ਕਿ ਜਦੋਂ ਮਤਲਬ ਐਸਾ ਟਾਈਮ ਹੁੰਦਾ ਵਾ, ਮਹਾਰਾਜ ਵੱਲੋਂ ਹੀ ਇੱਕ ਹਿੰਮਤ ਜੀ ਮਿਲਦੀ ਹੈ। ਨਹੀਂ ਤੇ ਮਤਲਬ ਮੈਂ ਬੜੀ ਕਮਜ਼ੋਰ ਜਿਹੇ ਦਿਲ ਵਾਲੀ ਆ ਇਸ ਮਾਮਲੇ ਦੇ ਵਿੱਚ, ਪਰ ਉਹ ਰੱਬ ਵੱਲੋਂ ਹੀ ਇੱਕ ਹਿੰਮਤ ਜਾਂ ਪਾਵਰ ਮਿਲਦੀ ਆ ਉਸ ਟਾਈਮ ਤੇ, ਹਨਾ ਸਾਰਾ ਟਾਈਮ।
ਸਹੀ ਗੱਲ ਏ। ਆ ਗੁਰੂ ਮਹਾਰਾਜ ਪੂਰੀ ਦੁਨੀਆ ਨੂੰ ਪਾਲਣ ਵਾਲੇ ਬਖਸ਼ਣਹਾਰ ਮਾਲਕ, ਕਿਰਪਾ ਇਹਨਾਂ ਦੀ ਰਹੀ, ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ। ਚਲੋ ਅੱਜ ਸਾਡੀ ਧੀ 1 ਸਾਲ ਦੀ ਹੋ ਚੁੱਕੀ ਹੈ ਤੇ ਉਹਦਾ ਜਨਮ ਦਿਨ ਮਨਾਉਂਦੇ ਹਾਂ। ਉਧਰ ਮੰਮੀ ਲੱਗੇ ਹੋਏ ਨੇ ਕਿਚਨ ਦੇ ਵਿੱਚ,
ਅੱਜ ਮਹਾਰਾਜ ਦੇ ਘਰੇ
ਘਰੇ ਆਣਗੇ, ਚਰਨ ਪੈਣਗੇ ਮਹਾਰਾਜ ਦੇ।
ਅਸੀਂ ਪਰਿਵਾਰਕ ਮੈਂਬਰ ਸਾਰੇ ਜਾਣੇ ਅਸੀਂ।
ਹੋਰ ਸਹੀ।
ਹਾਂਜੀ ਮੰਮੀ।
Happy birthday to you.
ਕਹਿੰਦੇ ਇਹ ਹੋ ਗਈ ਹੈ।
ਇਹ ਦੁਬਾਰਾ ਕਿਉਂ ਕਰਨ ਲੱਗੇ ਨੇ?
ਉਹ ਤਾਂ ਸੁੱਤੀ ਉੱਠੀ ਹੈ ਨਾ।
ਹੁਣ ਐਕਚੁਅਲੀ ਪੂਰਾ ਟਾਈਮ ਹੋ ਗਿਆ 9:35 ਦਾ। ਇਸ ਟਾਈਮ ਇਬਾਦਤ ਆ ਚੁੱਕੀ ਸਾਡੇ ਵਿੱਚ। ਹੈਪੀ ਬਰਥਡੇ ਮਿਲੇ ਛੋਨੇ ਮੋਨੇ।
Happy birthday.
ਆ ਗਈ ਦੁਨੀਆ ਤੇ, ਆ ਗਈ ਸੀ ਦੁਨੀਆ ਤੇ, ਇਸ ਦੁਨੀਆ ਤੇ ਆ ਗਿਆ ਸੀ ਮੇਰਾ ਮੱਟਾ, ਮੇਰਾ ਮੱਟੂ, ਮੇਰਾ ਮਟਰੂ ਮਟਰੂ। ਛੱਤੀ ਛੱਤੀ ਠੀਕ ਹੈ।
35 35 ਤੇ ਆਈ ਸੀ ਬਾਬਾ।
ਐਡਾ ਮੂੰਹ ਫਾੜ ਫਾੜ ਕੇ ਰੋ ਰਹੀ ਸੀ।
ਵਾਹ ਵਾਹ ਕਰ ਰਹੀ ਸੀ ਹੈ।
ਐ ਹੋਏ ਇਹ ਮੈਂ ਆ ਗਈ, ਮੈਂ ਆ ਗਈ, ਨਹੀਂ ਨਹੀਂ ਵੀ ਮੈਂ ਆ ਗਈ, ਛਿੱਪੀ ਦੇ ਘਰ ਆ ਗਈ, ਆ ਗਈ ਆ।
ਇਹਦੀ ਵੀਡੀਓ ਹੈਗੀ ਮੇਰੇ ਕੋਲ। ਆਏ ਹਾਏ ਆਏ ਹਾਏ ਆਏ ਹਾਏ।
ਕਿ ਤਿਆਰ ਹੋ ਜਾਓ, ਤਿਆਰ ਹੋ ਜਾਓ, ਮੈਂ ਆ ਗਈ, ਆ ਗਈ। ਹੈ ਮਿੱਠੇ, ਹੈ ਮਿੱਠੀ, ਮਿੱਟੂ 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 ਮਿੱਟੂ।
ਦਾਦੂ ਕੀ ਕਰ ਰਹੇ ਹੋ?
ਚਲੋ ਛੇਤੀ ਛੇਤੀ ਹੁਣ ਤਿਆਰ ਹੋ ਜਾਓ, ਫਿਰ ਬਾਬਾ ਜੀ ਨੂੰ ਲੈਣ ਜਾਣਾ ਬਈ, ਲੇਟ ਹੋ ਗਿਆ ਆਪਾਂ।
ਨੀ ਚੋਨਾ ਚੋਨਾ ਨੀ ਮੋਨਾ ਮੇਰਾ ਆਏ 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 ਨੀ ਚੋਨਾ।
ਪਾਪਾ ਜਾਓ ਤੁਸੀਂ ਪਹਿਲਾਂ, ਬੰਨ ਲਓ ਪੱਗ, ਬੰਨ ਲਓ ਫਟਾਫਟ। ਵੀਰੇ ਜਾ, ਤੂੰ ਵੀ ਜਾ ਯਾਰ।
ਤੁਸੀਂ ਉੱਥੋਂ ਮਾੜਾ ਮਾੜਾ ਕਰ ਲਓ ਆਪੇ ਪ੍ਰੈਸ, ਉਦਾਂ ਪ੍ਰੈਸ ਥੋੜਾ ਥੋੜਾ ਕਰ ਲਓ, ਜਾਓ।
ਜਾ ਕਰ ਲੈ, ਖੜਾ ਹੋ, ਇਹ ਨਾ ਫੜ, ਖੜਾ ਹੋ ਆਲਸੀ ਜਿਹਾ।
ਹਾਂ, ਆਲਸੀ ਜਾ।
ਪੱਗ ਬੰਨ੍ਹਾਂ ਤੂੰ ਪ੍ਰੈਸ ਕਰ।
ਇਹ ਨਿੰਦਰ,
ਮੰਮੀ ਦੁਬਾਰਾ ਬੋਲਿਓ, ਦੁਬਾਰਾ ਬੋਲਿਓ।
ਆਲਸੀ ਜਿਹਾ।
ਮੈਂ ਆਲਸੀ ਹੋਵਾਂ, ਨਹੀਂ ਸਾਜਰੇ ਨਾ ਉੱਠਾਂ।
ਹਾਂ,
ਬਸ ਬਹੁਤ ਸਾਜਰੇ ਉੱਠ ਰਹੇ।
ਹੋਰ।
ਵਿਚਾਰਾ 3 ਵਜੇ ਉੱਠ ਕੇ ਨਹਾ ਕੇ ਕੇਸ਼ ਇਸ਼ਨਾਨ ਕਰਕੇ ਹੈ।
3 ਵਜੇ ਕਿ 6 ਵਜੇ ਉੱਠਿਆ, 6 ਵਜੇ।
ਉਹ 6 ਵਜੇ ਉੱਠਿਆ, 5:30।
ਹੋਰ ਨਿੰਦਰ ਦੱਸੀ ਜਰਾ।
ਲੈ ਇਹ ਬਹੁਤ ਬਹੁਤ ਜਲਦੀ ਹੈ ਯਾਰ।
ਹਾਂ,
5:30, ਐਵੇਂ 5:30 ਤਾਂ ਮੈਂ ਤੇ ਪਾਠ ਕਰ ਰਹੀ ਸੀ, ਉਸ ਤੋਂ ਪਹਿਲੇ ਲੱਗ ਫੜ
ਨਾ ਯਾਰ, ਮੈਂ ਪੂਰੇ 5:29 ਤੇ ਉੱਠਦਾ।
ਫਿਰ ਮੈਂ ਆਪਣੇ ਮਾਂ ਪਿਓ ਤੋਂ ਉੱਪਰ ਥੋੜੀ ਹੋ ਸਕਦਾ, ਦੋਵੇਂ ਹੀ ਰਹਾਂਗਾ।
ਲੈ ਲੈ ਆ ਲੈ ਆ ਦੇਖ ਲੈ, ਆ ਦੇਖ, ਆ ਦੇਖ।
ਇਹ ਕਿੱਦਾਂ ਦਾ ਸੀਨ ਹੋਇਆ?
ਹੈਂ, ਕਮਾਲ।
ਚਲੋ ਵੀ ਚਲੋ, ਜਲਦੀ ਜਲਦੀ ਤਿਆਰ ਹੋਵੋ ਫਿਰ। ਬਾਬਾ ਜੀ ਦੀਆਂ ਤਿਆਰੀਆਂ ਆਉਣ ਦੀਆਂ ਘਰ, ਸੋ ਆਪਾਂ ਸਮਾਨ ਲੈ ਲਈਏ ਪਹਿਲਾਂ ਚਾਂਦਨੀ ਸਾਹਿਬ ਦਾ। ਉਹ ਗੱਦੇ ਚੱਕ ਦੋ। ਵਾਹਿਗੁਰੂ ਵਾਹਿਗੁਰੂ। ਤੇ ਬਾਬਾ ਜੀ ਦੀ ਤਿਆਰੀਆਂ ਹੋ ਗਈਆਂ, ਹੁਣ ਆਪਾਂ ਬਾਬਾ ਜੀ ਨੂੰ ਲੈਣ ਜਾਣਾ। ਫੋਨ ਆਏਗਾ ਬਾਬਾ ਜੀ ਦਾ ਕਿ ਆ ਜਾਓ। ਤੇ ਮੈਂ ਕਹਿੰਦਾ ਆਪਾਂ ਚੱਲੀਏ ਡੈਡੀ, ਬਾਬਾ ਜੀ ਕੋਲ ਕਿਹੜਾ ਮੇਰਾ ਨੰਬਰ ਹੈਗਾ।
ਚਲੋ।
ਹੈਲੋ, ਠੀਕ ਹੈ, ਵਿੱਚ ਘਰੇ ਨਹੀਂ, ਅਸੀਂ ਮਹਾਰਾਜ ਜੀ ਲੈ ਕੇ ਜਾ ਰਹੇ ਹਾਂ।
ਵਾਹਿਗੁਰੂ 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 ਵਾਹਿਗੁਰੂ।
ਸਤਿਨਾਮ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਬਾਦਤ
ਵਾਹਿਗੁਰੂ ਜੀ ਕਾ ਖਾਲਸਾ,
ਗੋਦੀ 'ਚ ਲੈ ਲਓ ਨਾ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਅਸ਼ਟਪਦੀ। ਸਾਧ ਕੈ ਸੰਗ ਮੁਖ ਉਜਲ ਹੋਤਾ, ਸਾਧ ਸੰਗ ਮਨ ਸਗਲੀ ਕੋਤਾ, ਸਾਧ ਕੇ ਸੰਗ ਮਿਟੈ ਅਭਿਮਾਨ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ
ਇਹ ਬਾਬਾ ਜੀ ਸੱਚੇ ਪਾਤਸ਼ਾਹ।
ਵਾਹਿਗੁਰੂ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿਨਾਮ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਬਾਦਤ, ਆ ਦੇਖੋ। Happy birthday, happy birthday. ਆਹ ਕਿੱਦਾਂ ਕਹਿੰਦੇ ਨੇ?
Happy birthday to you. Ibadat
ਚੱਕ ਲੈ।
किसका बर्थडे है आज?
ਇਹ ਦਿਓ।
किसका बर्थडे है?
ਲੋ ਜੀ, ਇਬਾਦਤ ਦਾ ਬਰਥਡੇ ਹੋ ਗਿਆ। ਹੁਣ ਸਭ ਨੂੰ ਪ੍ਰਸ਼ਾਦਾ ਛਕਾ ਦਿਓ, ਠੀਕ ਹੈ?
ਚਲੋ ਜੀ, ਚਲੋ ਜੀ।
ਵੀਰਾ ਲੈ ਕੇ ਜਾ ਰਿਹਾ ਮੰਮੀ ਨੂੰ, ਕਿਉਂਕਿ ਅਸੀਂ ਕੱਲ ਸਵੇਰੇ ਜਾ ਰਹੇ ਹਾਂ। ਇਬਾਦਤ ਦਾ ਬਰਥਡੇ ਮਨਾਇਆ, ਮੰਮੀ ਨੇ ਸਬਜ਼ੀਆਂ ਬਾਹਲੀਆਂ ਘੈਂਟ ਬਣਾਈਆਂ।
ਔਰ ਅੱਜ ਪੈਕ ਕਰਾ ਕੇ ਲੈ ਕੇ ਜਾ ਰਹੇ ਹਾਂ।
ਨਹੀਂ, ਸਬਜ਼ੀ ਵਾਕਈ ਸੁਣਨ ਵਾਲੀ ਗੱਲ ਹੈ ਕਿ ਨਹੀਂ? ਸਬਜ਼ੀ ਸਵਾਦ ਸੀ ਕਿ ਨਹੀਂ ਸਵਾਦ ਸੀ? ਨਹੀਂ, ਸੱਚੀ ਕਹਿ ਰਿਹਾ, ਸਬਜ਼ੀ ਬਾਹਲੀ ਘੈਂਟ ਬਣਾਈ ਮੰਮੀ ਨੇ, ਸਿਰਾ ਲਾਤਾ। ਮੈਨੂੰ ਨਹੀਂ ਉਮੀਦ ਸੀ ਮੰਮੀ ਨੇ ਇੰਨੇ ਫੱਟੇ ਚੱਕ ਦੇਣੇ ਨੇ।
ਉਹ ਅੱਛਾ, ਤੁਸੀਂ ਮਸਾਲੇ ਕੋਈ ਨੀ ਪੂਰੇ ਮੰਗਾਏ ਜਿਹੜੇ ਮੰਗਾ ਰਹੀ ਸੀ, ਨਾ ਵਿੱਚ ਲੌਂਗ, ਨਾ ਲਾਚੀਆਂ, ਕੁਛ ਨੀ ਉਹ ਤੇਜ਼ ਪੱਤਾ ਵੀ ਨਹੀਂ ਸੀ।
ਸਧਾਰਨ ਜੀ ਸਬਜ਼ੀ ਇੰਨੀ ਸਵਾਦ ਸੀ, ਬੱਲੇ ਬੱਲੇ ਕਰਾ ਤੇ।
ਤੇ ਜੇ ਉਹ ਆਉਂਦਾ ਤੇ ਫਿਰ ਤਾਂ ਪਤਾ ਨੀ ਤੂੰ ਕੀ ਕਹਿੰਦਾ ਮੈਨੂੰ।
ਨਹੀਂ, ਇਹ ਤਾਂ ਗੱਲ ਸਹੀ ਹੈ, ਇਹ ਤਾਂ ਗੱਲ ਸਹੀ ਹੈ ਬਈ, ਪਰ ਬਹੁਤ ਸਵਾਦ ਬਣਾਤੀ।
Thank you.
ਵੇ ਤੂੰ ਲੌਂਗ ਵੇ ਮੈਂ ਲਾਚੀ,
ਹੈਂ
ਲੈ
ਤੇਰੇ ਪਿੱਛੇ ਆ ਗਵਾਚੀ।
ਆ ਲੌਂਗ ਵੀ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ।
ਟੋਪੀ ਲਾ ਦਿਓ ਮੈਨੂੰ, ਟੋਪੀ ਦੇ ਦਿਓ, ਟੋਪੀ।
ਟੋਪੀ ਪਤਾ ਨਹੀਂ ਕਿੱਥੇ ਸੱਟੀ ਹੋਣੀ।
ਰਹਿਣ ਦੇ ਯਾਰ, ਥੱਲੇ ਨਾ ਲੈ ਕੇ ਜਾਈਂ ਵੀਰੇ।
ਤੇ ਦੇਖ ਲੈ, ਤਿਆਰ ਹੋਈ ਵੀ ਜਾਣ ਵਾਸਤੇ।
ਇਬਾਦਤ,
ਬਾਈ ਕਰ ਦੇ।
ਚਲੋ ਚਲੋ ਚਲੋ।
Happy birthday to you. ਲੋ ਜੀ, ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਕੁਝ ਮਾਲਕ ਦੀ ਕਿਰਪਾ ਦੇ ਨਾਲ ਬਾਬਾ ਜੀ ਅੱਜ ਘਰੇ ਆਏ ਤੇ ਆਸ਼ੀਰਵਾਦ ਦੇ ਕੇ ਗਏ। ਸਰੋਪਾ ਪਾਇਆ ਮੇਰੇ ਬੱਚੇ ਨੂੰ, ਇਬਾਦਤ ਨੂੰ।
ਔਰ ਫਤਿਹ ਬੁਲਾਈ ਬਾਬਾ ਜੀ ਨੇ। ਹੈ ਕਿਵੇਂ ਕਿਵੇਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਈ, ਕਰ ਦੋ ਫਤਿਹ, ਫਤਿਹ ਬੁਲਾ ਦੋ।
ਫਤਿਹ ਬੁਲਾ ਦਿਓ। ਚਲੋ, ਬਹੁਤ ਵਧੀਆ ਫੰਕਸ਼ਨ ਹੋਇਆ। ਜਿਹੜੇ ਸੱਜਣ ਮਿੱਤਰ ਆਏ, ਦੇਖੋ ਅਸੀਂ ਪਰਿਵਾਰ ਪਰਿਵਾਰਕ ਨਹੀਂ ਰੱਖਿਆ ਸੀ, ਅਸੀਂ ਆਪਣੇ ਕੋਈ ਰਿਸ਼ਤੇਦਾਰ ਨਹੀਂ ਬੁਲਾਏ ਸੀ, ਕਿਉਂਕਿ ਪਰਿਵਾਰਕ ਆਰਾਮ ਦੇ ਨਾਲ, ਮਜ਼ੇ ਨਾਲ, ਆਨੰਦ ਨਾਲ, ਆਨੰਦ ਮਜ਼ਾ ਨਹੀਂ ਕਹਿ ਸਕਦੇ, ਆਨੰਦ ਦੇ ਨਾਲ ਅਸੀਂ ਪਾਠ ਸੁਣਨਾ ਚਾਹਿਆ ਵੀ ਵਧੀਆ ਤਰੀਕੇ ਨਾਲ ਬੈਠਾਂਗੇ, ਹਨਾ।
ਹੂੰ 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 ਹੂੰ
ਉਹ ਜਦੋਂ ਜ਼ਿਆਦਾ, ਕਿਉਂਕਿ ਸਾਡਾ ਘਰ ਹੈਗਾ ਛੋਟਾ ਸੀ, ਟੂ ਬੀ ਵੈਰੀ ਓਨੈਸਟ, ਹੈ ਨਾ, ਛੋਟਾ ਘਰ ਹੈ, ਕੋਈ ਵਿਹੜਾ ਵੂੜਾ ਹੈ ਨਹੀਂ ਆਪਣਾ, ਫਲੈਟ ਹੈ, ਤੇ ਜੇ ਇੱਕ ਰਿਸ਼ਤੇਦਾਰ ਨਹੀਂ ਫਿਰ ਸਾਰੇ ਬੁਲਾਣੇ ਪੈਂਦੇ ਹੁੰਦੇ ਨੇ ਜੇ।
ਹਾਂ ਹਾਂ। ਇਹ ਮਤਲਬ ਵੈਸੇ ਇਹੀ ਸੋਚਿਆ ਹੋਇਆ ਕਿ ਆਪਾਂ ਇਬਾਦਤ ਦੇ ਬਰਥਡੇ ਤੇ ਆਪਣੇ ਘਰੇ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ, ਗੁਰੂ ਮਹਾਰਾਜ ਘਰੇ ਆਉਣਗੇ ਤੇ ਆਪਾਂ ਪਰਿਵਾਰ ਸਾਰਾ ਬੈਠ ਕੇ ਪਾਠ ਸੁਣਾਂਗੇ।
ਪਾਠ ਕਰਾਵਾਂਗੇ, ਪਾਠ ਸੁਣਾਂਗੇ। ਤੇ ਦੋ ਪੈਸਾ ਤਾਂ ਜਿੰਨਾ ਮਰਜ਼ੀ ਖਰਚ ਕਰ ਲਈਏ, ਪਾਰਟੀਆਂ ਕਰ ਲਈਏ, ਜੋ ਮਰਜ਼ੀ ਕਰ ਲਈਏ, ਅਸੀਂ ਸਾਰਿਆਂ ਨੂੰ ਇਹੀ ਚੀਜ਼ਾਂ ਕਹਿੰਦੇ ਹਾਂ, ਫਾਲਤੂ ਪੈਸਾ ਖਰਚਣ ਨਾਲੋਂ ਬੈਟਰ ਹੈ ਕੋਈ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਈਏ, ਉਹ ਜ਼ਿਆਦਾ ਸਾਡੇ ਲਈ ਸਭ ਤੋਂ ਵਧੀਆ ਚੀਜ਼ ਹੈ, ਚਲੋ ਸਭ ਤੋਂ ਵਡਮੁੱਲੀ ਦਾਤ ਹੈ ਆਸ਼ੀਰਵਾਦ, ਮਾਲਕ ਖੁਦ ਘਰੇ ਆਏ, ਉਹ ਸਾਨੂੰ ਜ਼ਿਆਦਾ ਵਧੀਆ ਲੱਗਿਆ।
ਹੂੰ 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 ਹੂੰ
ਤੇ ਬਾਕੀ ਸਭ ਕੁਝ ਵਧੀਆ ਹੋ ਗਿਆ ਜੀ।
ਸਹੀ ਗੱਲ ਆ। ਹਾਂ, ਵਧੀਆ ਵਧੀਆ ਸਾਰਾ ਕੁਛ।
ਤੇ ਤੁਸੀਂ ਬਹੁਤ ਬਲੇਸਿੰਗਸ ਦਿੱਤੀਆਂ, ਉਹਦੇ ਲਈ ਵੀ ਧੰਨਵਾਦ ਇਬਾਦਤ ਦੇ ਬਰਥਡੇ ਤੇ, ਹੈ ਨਾ।
ਹੂੰ, ਸਹੀ ਗੱਲ ਆ।
ਤੇ ਹੁਣ ਸਾਡਾ ਨਵਾਂ ਟਾਸਕ ਸ਼ੁਰੂ ਹੋ ਰਿਹਾ ਜੀ ਕੱਲ੍ਹ ਤੋਂ।
ਹਾਂ।
ਕੱਲ੍ਹ ਅਸੀਂ ਨਿਕਲ ਜਾਣਾ ਜੀ ਜਲੰਧਰ, ਪਹਿਲਾਂ ਦੀਦੀ ਕੋਲ ਜਾਣਾ, ਦੀਦੀ ਨੂੰ ਘਰੇ ਡਰੋਪ ਕਰਨਾ, ਥੋੜ੍ਹੀ ਦੇਰ ਉੱਥੇ ਰੁਕਾਂਗੇ, ਇੱਕ ਦੋ ਕੰਮ ਨੇ, ਦੀਦੀ ਤੋਂ ਸੂਟ ਸਾਟ ਜੇ ਲੈਣੇ ਨੇ, ਤੇ ਫਿਰ ਅਸੀਂ ਜਾਵਾਂਗੇ।
ਹੂੰ ਹਾਂ।
ਤੁਸੀਂ ਵੀ ਲਿਆ ਕਰੋ ਸੂਟ ਦੀਦੀ ਤੋਂ, ਵਧੀਆ ਸੂਟ ਹੁੰਦੇ ਨੇ। ਆ ਜਿਹੜਾ ਕਿਰਨ ਨੇ ਸੂਟ ਪਾਇਆ ਇਹ ਦੀਦੀ ਕੋਲ ਹੀ ਲਿੱਤਾ।
ਇਹ ਮੈਂ ਦੀਦੀ ਕੋਲ ਲਿੱਤਾ। ਚੁੰਨੀ ਮੈਂ ਉੱਪਰ ਹੀ ਰੱਖੀ ਹੈ ਕੰਮ ਕੁੰਮ ਵਿੱਚ।
ਤੇ ਬਾਕੀ ਫਿਰ ਅਗਲਾ ਪ੍ਰੋਗਰਾਮ ਤੁਹਾਨੂੰ ਦੱਸ ਦਈਏ, ਉਹ ਹੈਗਾ ਜੀ ਕਿਰਨ ਦੇ ਬ੍ਰਦਰ ਦਾ ਵਿਆਹ। ਇਹ ਗੱਲ ਸੱਚੀ ਹੈ ਜੀ। ਤੇ ਤੁਸੀਂ ਬੜੇ ਜਣਿਆਂ ਨੇ ਕਮੈਂਟ ਸਹੀ ਕੀਤੇ ਸੀ ਤੇ ਉਹ ਕਹਿੰਦੇ ਝੱਟ ਪੱਟ ਵਾਲਾ ਕੰਮ, ਉਹ ਵੀ ਤੁਹਾਨੂੰ ਐਸਾ ਵਿਆਹ ਤੁਸੀਂ ਸਾਰੀ ਜ਼ਿੰਦਗੀ 'ਚ ਨਹੀਂ ਦੇਖਿਆ ਹੋਣਾ। ਕਈਆਂ ਨੇ ਦੇਖਿਆ ਵੀ ਹੋਣਾ, ਇਹ ਨਹੀਂ ਮੈਂ ਨਹੀਂ ਦੇਖਿਆ ਹੋਣਾ। ਮੋਸਟਲੀ ਤੁਸੀਂ ਐਦਾਂ ਦਾ ਵਿਆਹ ਨਹੀਂ ਦੇਖਿਆ ਹੋਣਾ ਜਿੱਦਾਂ ਦਾ ਅਸੀਂ ਤੁਹਾਨੂੰ ਵਿਆਹ ਦਿਖਾਵਾਂਗੇ। ਇਹ ਵਿਆਹ ਤੁਸੀਂ ਜ਼ਰੂਰ ਦੇਖਣਾ ਹੈ, ਹਰੇਕ ਵਲੋਗ ਦੇਖਣਾ, ਹਰੇਕ ਰੀਤੀ ਰਿਵਾਜ ਜੋ ਕਿ ਸਾਡੇ ਸਿੱਖਾਂ ਦੇ ਆਨੰਦ ਸੰਸਕਾਰ ਹੁੰਦੇ ਨੇ, ਜੋ ਕਿ ਗੁਰੂ ਮਰਿਆਦਾ ਦੇ ਅਨੁਸਾਰ ਵਿਆਹ ਹੁੰਦਾ, ਉਦਾਂ ਦਾ ਅਸੀਂ ਵਿਆਹ ਕਰਨਾ ਆਪਣੇ ਬੱਚੇ ਦਾ। ਆਪਣੇ ਮੇਰਾ ਬ੍ਰਦਰ ਹੀ ਲੱਗਿਆ ਛੋਟਾ, ਕਿਰਨ ਦਾ ਬ੍ਰਦਰ, ਤੇ ਉਦਾਂ ਕਰਾਂਗੇ ਤਾਂ ਕਿ ਸਾਡੀ ਸਿੱਖ ਕੌਮ ਨੂੰ, ਸਾਡੀ ਸਿੱਖ ਦੀ ਜਿੰਨੀ ਵੀ ਜਨਰੇਸ਼ਨ ਹੈ, ਸਭ ਨੂੰ ਇਹ ਸੇਧ ਮਿਲ ਸਕੇ ਕਿ ਵਿਆਹ ਕੀਤੇ ਕਿੱਦਾਂ ਜਾਂਦੇ ਨੇ, ਨਾ ਕਿ ਆਪਾਂ ਉਡਾਈਏ, ਇਹ ਕਰੀਏ, ਫਾਲਤੂ ਦੇ ਕੋਈ ਰੀਤੀ ਰਿਵਾਜ ਨਹੀਂ ਹੁੰਦੇ। ਜੋ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਸਾਨੂੰ ਹੁਕਮਨਾਮਾ ਮਿਲਿਆ ਹੋਇਆ ਅਕਾਲ ਤਖਤ ਸਾਹਿਬ ਤੋਂ, ਇੱਕ ਆਨੰਦ ਸੰਸਕਾਰ ਦਿੱਤੇ ਗਏ ਨੇ ਵੀ ਕਿੱਦਾਂ ਵਿਆਹ ਕਰਨੇ ਚਾਹੀਦੇ ਸਿੱਖਾਂ ਦੇ, ਆਪਾਂ ਉਸ ਤਰੀਕੇ ਨਾਲ ਵਿਆਹ ਕਰਨਾ ਹੈ। ਤੇ ਉਹ ਕੀ ਹੋਏਗਾ, ਕਿੱਦਾਂ ਹੋਏਗਾ, ਉਹ ਤੁਸੀਂ ਜ਼ਰੂਰ ਦੇਖਣਾ ਹੈ। ਤੇ ਅਸੀਂ ਕੱਲ ਚੱਲੇ ਹਾਂ ਜੀ ਕਿਰਨ ਦੇ ਪੇਕਿਆਂ ਤੇ ਮਿਲਦੇ ਹਾਂ ਤੁਹਾਨੂੰ ਉੱਥੇ। ਹੁਣ ਤੁਹਾਨੂੰ ਦਿਓ ਇਜਾਜ਼ਤ, ਬਾਏ ਬਾਏ।